ਜਿਹੜੀ ਖਬਰ ਮੈਂ ਤੁਹਾਨੂੰ ਸੁਣਾਉਣ ਲੱਗਿਆ, ਇਹ ਖਬਰ ਸੁਣ ਕੇ ਤਹਿਲਕਾ ਮੱਚ ਸਕਦਾ ਗਾ। ਇਹ ਖਬਰ ਸੁਣਦੇ ਹੀ ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣਗੇ। ਖਬਰ ਸੁਣਦੇ ਤੁਹਾਨੂੰ ਖੁਸ਼ੀ ਵੀ ਮਹਿਸੂਸ ਹੋਵੇਗੀ ਤੇ ਤੁਹਾਨੂੰ ਯਕੀਨ ਵੀ ਨਹੀਂ ਹੋਣਾ। ਤੇ ਅਸੀਂ ਜਿਹੜੀ ਤੁਹਾਨੂੰ ਅੱਜ ਖਬਰ ਸੁਣਾਉਣ ਲੱਗੇ ਆ, ਇਹ ਬਹੁਤ ਹੀ ਜਿਹੜੀ ਇੰਪੋਰਟੈਂਟ ਖਬਰ ਆ ਤੇ ਜਾਣੀ ਕਿ ਬਹੁਤੇ ਲੋਕਾਂ ਨੂੰ ਹੋ ਸਕਦਾ ਕਿ ਇਸ ਖਬਰ ਬਾਰੇ ਭਿਣਕ ਵੀ ਨਾ ਲੱਗੀ ਹੋਵੇ। ਤੇ ਇਸ ਖਬਰ ਦੇ ਜ਼ਰੀਏ ਅਸੀਂ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣਾ ਤੇ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰਨਾ। ਤੇ ਤੁਹਾਡੇ ਲਈ ਲੈ ਕੇ ਆਏ ਆ ਬੜੀ ਵੱਡੀ ਖਬਰ ਆ। ਤੇ ਸਰਕਾਰਾਂ ਕੀ ਕੁਝ ਕਰਦੀਆਂ ਨੇ ਤੇ ਕਿਵੇਂ ਜਿਹੜਾ ਅਡੰਬਰ ਰਚਦੀਆਂ ਨੇ, ਕਿਵੇਂ ਜਿਹੜਾ ਸਿੱਖ ਕੌਮ ਨੂੰ ਓਹਲੇ ਦੇ ਵਿੱਚ ਰੱਖ ਕੇ ਸਾਰਾ ਕੁਝ ਕਰਾਇਆ ਜਾ ਰਿਹਾ ਹੈਗਾ। ਤੁਸੀਂ ਇਸ ਖਬਰ ਦੇ ਨਾਲ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੱਡੀ ਤੇ ਅਹਿਮ ਖਬਰ ਆ, ਤੁਹਾਨੂੰ ਸੁਣਾਉਣ ਲੱਗਿਆ, ਤੁਸੀਂ ਜ਼ਰੂਰ ਸੁਣਨੀ ਤੇ ਅੱਗੇ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਜਾਣਾ। ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ। ਤੇ ਪਰ ਜਿਹੜੀ ਖਬਰ ਆ, ਇਹ ਸਮਝ ਲਓ ਕਿ ਇੱਕ ਵੱਡਾ ਤਹਿਲਕਾ ਮਚਾਉਣ ਵਾਲੀ ਖਬਰ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਨੋਟੀਫਿਕੇਸ਼ਨ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਭਰੇ ਸੀ ਤੇ ਐਮਪੀ ਜਿੱਤੇ ਸੀ ਖਡੂਰ ਸਾਹਿਬ ਤੋਂ, ਤੇ ਕਿੰਨੇ ਟਾਈਮ ਬਾਅਦ ਉਹਦਾ ਸਰਕਾਰਾਂ ਵੱਲੋਂ ਉਹਨਾਂ ਨੂੰ ਜਿਹੜੀ ਸਹੁੰ ਚੁਕਾਈ ਗਈ ਆ, ਉਹ ਇਕੱਲੇ ਜਾਣੇ ਨੂੰ ਸਹੁੰ ਚੁਕਾਈ ਗਈ ਆ ਲੋਕ ਸਭਾ ਦੇ ਸਪੀਕਰ ਵੱਲੋਂ। ਦੱਸਿਆ ਜਾ ਰਿਹਾ ਕਿ ਉੱਥੇ ਵੀਡੀਓ ਵੀ ਬਣਾਈ ਵੀ ਗਈ ਆ, ਵੀਡੀਓਗ੍ਰਾਫੀ ਵੀ ਕੀਤੀ ਗਈ ਆ, ਫੋਟੋਆਂ ਵੀ ਜਿਹੜੀਆਂ ਕੀਤੀਆਂ ਗਈਆਂ। ਤੇ ਬੇਸ਼ੱਕ ਉਹ ਵੀਡੀਓ ਤੇ ਫੋਟੋਆਂ ਵਾਇਰਲ ਨਹੀਂ ਕੀਤੀਆਂ, ਉਹ ਸੱਚ ਸਾਹਮਣੇ ਨਹੀਂ ਆਇਆ। ਪਰ ਲਗਾਤਾਰ ਭਾਈ ਅਮ੍ਰਿਤਪਾਲ ਸਿੰਘ ਸੈਸ਼ਨ ਦੇ ਵਿੱਚੋਂ ਦੋ ਵਾਰੀ ਜਿਹੜਾ ਆਊਟ ਹੋਇਆ, ਜਾਣੀ ਕਿ ਉਹਨਾਂ ਨੂੰ ਜਾਣ ਦਾ ਮੌਕਾ ਨਹੀਂ ਦਿੱਤਾ ਸਰਕਾਰਾਂ ਨੇ। ਆਖਰ ਭਾਈ ਅਮ੍ਰਿਤਪਾਲ ਸਿੰਘ ਨੇ ਲੋਕ ਸਭਾ ਦੇ ਸਪੀਕਰ ਨੂੰ ਇੱਕ ਚਿੱਠੀ ਲਿਖੀ ਕਿ ਸਾਨੂੰ ਜਿਹੜਾ ਹੱਕ ਹੈ ਇਹ ਵਿਧਾਨ ਦਾ, ਸਾਨੂੰ ਸੰਵਿਧਾਨ ਦਾ ਹੱਕ ਆ, ਲੋਕਤੰਤਰ ਦਾ ਹੱਕ ਆ ਕਿ ਸਾਨੂੰ ਜਿਹੜਾ ਇਸ ਸੈਸ਼ਨ ਦੇ ਵਿੱਚ ਗੱਲ ਰੱਖਣ ਦਾ ਜਿਹੜਾ ਮੌਕਾ ਜਿਹੜਾ ਉਹ ਦਿੱਤਾ ਜਾਵੇ। ਲੋਕ ਸਭਾ ਦੇ ਸਪੀਕਰ ਵੱਲੋਂ ਚਿੱਠੀ ਲਿਖ ਕੇ ਕਿਹਾ ਗਿਆ ਸੀ ਕਿ ਮੈਂ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ, ਜੇਕਰ ਤੁਹਾਨੂੰ ਸਰਕਾਰ ਛੁੱਟੀ ਦਿੰਦੀ ਆ ਜਾਂ ਤੁਸੀਂ ਹਾਈ ਕੋਰਟ ਜਾ ਸਕਦੇ ਹੋ ਇਸ ਬਾਬਤ। ਤੁਹਾਡੇ ਕਿ 60 ਦਿਨ ਪੂਰੇ ਹੋ ਗਏ ਜੇ ਤੇ ਤੁਹਾਡੀ ਮੈਂਬਰਸ਼ਿਪ ਰੱਦ ਹੋ ਜਾਵੇਗੀ। ਪਰ ਤੁਹਾਨੂੰ ਇਸ ਦੇ ਨਾਲ ਦੇ ਹੀ ਚੱਲਦਿਆਂ ਹੋਇਆਂ ਸੱਚ ਤਾਂ ਪਤਾ ਨਹੀਂ ਉਹਦੇ ਵਿੱਚ ਕੀ ਆ ਕਿ ਕੀ ਨਾ, ਤੇ ਇੱਕ ਬੜੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਆ ਤੇ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ।
ਇਹ ਸੱਚ ਸੁਣ ਕੇ ਤੁਹਾਡੇ ਕਿ ਪਤਾ ਨਹੀਂ ਉਹ ਅਸਲੀ ਆ ਕਿ ਜਾਂ ਨਕਲੀ ਆ ਜਾਂ ਕੀ ਆ। ਅਸੀਂ ਦੱਸ ਰਹੇ ਹਾਂ ਕਿ ਤੁਹਾਨੂੰ ਕਿ ਇੱਥੋਂ ਦੱਸਿਆ ਜਾ ਰਿਹਾ ਕਿ ਸੂਤਰਾਂ ਦੇ ਅਨੁਸਾਰ ਕਿ ਚੋਰੀਆਂ ਚੋਰੀਆਂ ਭਾਈ ਅਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਸਿਰਫ ਅਮਿਤ ਸ਼ਾਹ, ਪੀਐਮ ਮੋਦੀ, ਲੋਕ ਸਭਾ ਦੇ ਸਪੀਕਰ ਤੋਂ ਇਲਾਵਾ ਸਿਰਫ 8 ਜਾਣੇ ਸਨ। ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਨੂੰ ਇਹ ਭਾਸ਼ਣ ਦਿੱਤਾ। ਭਾਸ਼ਣ ਉਹਨਾਂ ਨੇ ਸਿਰਫ ਉਹਨਾਂ ਨੂੰ 1 ਮਿੰਟ ਦਾ ਸਮਾਂ ਦਿੱਤਾ ਗਿਆ। ਭਾਸ਼ਣ ਉਹਨਾਂ ਨੇ ਆਜ਼ਾਦੀ ਤੋਂ ਸ਼ੁਰੂ ਕੀਤਾ ਤੇ ਕਹਿੰਦੇ ਐਨੇ ਦੇ ਵਿੱਚ ਅਮਿਤ ਸ਼ਾਹ ਉੱਠ ਖੜਿਆ ਤੇ ਰੌਲਾ ਪੈ ਗਿਆ। ਕਹਿੰਦੇ ਕਿ ਉਹਨਾਂ ਦਾ ਪੂਰਾ ਜਿਹੜਾ ਕਿ ਮਿੰਟ ਵੀ ਜਿਹੜਾ ਪੂਰਾ ਨਹੀਂ ਹੋ ਸਕਿਆ। ਇਹ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਇਸ ਦੇ ਵਿੱਚ ਸੱਚਾਈ ਕੀ ਆ ਜਾਂ ਕੀ ਨਹੀਂ, ਇਹ ਵੀਡੀਓ ਵਾਇਰਲ ਹੋਣ ਦਾ ਜਿਹੜਾ ਸੱਚ ਆ ਉਹ ਤੁਹਾਡੇ ਤੱਕ ਅਸੀਂ ਲੈ ਕੇ ਆ ਰਹੇ ਆ, ਉਹ ਤੁਹਾਡੇ ਤੱਕ ਪਹੁੰਚਾ ਰਹੇ ਆ। ਸਾਡਾ ਮਕਸਦ ਇਹ ਨਹੀਂ ਕਿ ਦੇਖੋ, ਅਸੀਂ ਇੱਕ ਸੋਚ ਸਕਦੇ ਆ, ਜੇਕਰ ਚੋਰੀਓਂ ਸਹੁੰ ਚੁਕਾਈ ਜਾ ਸਕਦੀ ਆ, ਚੋਰੀਓਂ ਪਤਾ ਵੀ ਨਹੀਂ ਲੱਗਣ ਦਿੱਤਾ ਕਿ ਕਿਹੜੇ ਵੇਲੇ ਸਹੁੰ ਚੁੱਕ ਕੇ ਲੈ ਗਏ। ਤੇ ਹੁਣ ਜਿਸ ਤਰ੍ਹਾਂ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲਾਂ ਵੱਲੋਂ ਹਾਈ ਕੋਰਟ ਦਾ ਰੁਖ ਇਖਤਿਆਰ ਕੀਤਾ ਗਿਆ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸੈਸ਼ਨ ਦੇ ਵਿੱਚ ਮੌਕਾ ਦਿੱਤਾ ਜਾਵੇ, ਕਿਉਂਕਿ ਉਹਨਾਂ ਦੇ ਜੇਕਰ 60 ਦਿਨ ਪੂਰੇ ਹੁੰਦੇ ਆ ਤਾਂ ਖਡੂਰ ਸਾਹਿਬ ਦੀ ਸੀਟ ਆ ਜਿਹੜੀ ਉਹ ਖਾਲੀ ਹੁੰਦੀ ਆ, ਦੁਬਾਰੇ ਉੱਥੇ ਚੋਣਾਂ ਕਰਾਉਣੀਆਂ ਪੈਣਗੀਆਂ। ਭਾਈ ਅਮ੍ਰਿਤਪਾਲ ਸਿੰਘ ਨੇ ਲੋਕਤੰਤਰ ਰਾਹੀਂ ਜਿਹੜਾ ਸੰਵਿਧਾਨ ਦੇ ਤਹਿਤ ਜਿਹੜੀ ਚੋਣ ਲੜੀ ਆ ਤੇ 4 ਲੱਖ ਲੋਕਾਂ ਨੇ ਜਿਹੜੀ ਉਹਨਾਂ ਨੂੰ ਵੋਟਾਂ ਪਾਈਆਂ ਨੇ, ਵੱਡਾ ਉਹਨਾਂ ਨੂੰ ਮਾਣ ਬਖਸ਼ਿਆ। ਹੁਣ ਇਸ ਤੇ ਚੱਲਦਿਆਂ ਕਹਿੰਦੇ ਸਭ ਤੋਂ ਵੱਡਾ ਖੁਲਾਸਾ ਹੋ ਰਿਹਾ ਕਿ ਅਮ੍ਰਿਤਪਾਲ ਸਿੰਘ ਦੀ ਇੱਕ ਵੀਡੀਓ ਅਤੇ ਫੋਟੋਆਂ ਕੁਝ ਵਾਇਰਲ ਹੋ ਰਹੀਆਂ ਨੇ। ਭਾਈ ਅਮ੍ਰਿਤਪਾਲ ਸਿੰਘ ਉਸ ਵੀਡੀਓ ਵਿੱਚ, ਉਸ ਫੋਟੋਆਂ ਦੇ ਵਿੱਚ ਮੋਦੀ ਬੈਠਾ, ਅਮਿਤ ਸ਼ਾਹ ਬੈਠਾ, ਹੋਰ ਬੈਠੇ ਨੇ ਤੇ ਭਾਈ ਅਮ੍ਰਿਤਪਾਲ ਸਿੰਘ ਦੇ ਗੋਲ ਦਮਾਲਾ ਤੇ ਚਿੱਟਾ ਚੋਲਾ ਪਾਇਆ ਹੋਇਆਗਾ, ਜਾਣੀ ਕਿ ਖੜ ਕੇ ਜਿਵੇਂ ਲੋਕ ਸਭਾ ਦੇ ਵਿੱਚ ਭਾਸ਼ਣ ਦਿੱਤਾ ਜਾਂਦਾ ਉਸ ਤਰ੍ਹਾਂ ਹੀ ਕਹਿੰਦੇ ਭਾਸ਼ਣ ਦਿੱਤਾ ਗਿਆ। ਹੁਣ ਕਈਆਂ ਦਾ ਇਹ ਮੰਨਣਾ ਗਾ ਕਿ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਗਈ ਸੀ, ਇਹ ਉਸ ਦੀ ਫੋਟੋ ਵਾਇਰਲ ਹੋ ਰਹੀ ਆ ਕਿ ਜਦੋਂ ਸਹੁੰ ਚੁੱਕੀ ਆ ਕਿ ਜਿਹੜੀ ਫੋਟੋ ਆ, ਫੋਟੋ ਨੂੰ ਲੈ ਕੇ ਇੱਕ ਰੌਲਾ ਪਿਆ ਹੋਇਆਗਾ ਕਿ ਇਹ ਉਸ ਦੀ ਫੋਟੋ ਆ। ਹੁਣ ਇਹ ਤੇ ਵੱਡੇ ਸਵਾਲ ਹੁੰਦੇ ਨੇ ਕਿ ਸਰਕਾਰਾਂ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਚੋਰੀਆਂ ਚੋਰੀਆਂ ਸੈਸ਼ਨ ਦੇ ਵਿੱਚ ਬੋਲਣ ਦਿੱਤਾ ਗਿਆ, ਉਹਦੀ ਵੀਡੀਓਗ੍ਰਾਫੀ ਜਾਂ ਉਹਦੀ ਫੋਟੋਗ੍ਰਾਫੀ ਬਾਹਰ ਕਿਉਂ ਨਹੀਂ ਨਿਕਲਣ ਦਿੱਤੀ? ਜਾਂ ਫਿਰ ਜਿਹੜੀ ਫੋਟੋ ਵਾਇਰਲ ਹੋ ਰਹੀ ਆ ਜਾਂ ਲੋਕਾਂ ਵੱਲੋਂ ਕੋਈ ਐਡਿਟ ਤਾਂ ਨਹੀਂ ਕੀਤੀ ਗਈ ਫੋਟੋ ਇਹ? ਕਿਉਂਕਿ ਅੱਜ ਕੱਲ੍ਹ ਬੜਾ ਕੁਝ ਚੱਲ ਰਿਹਾ।
ਤੇ ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਦੀ ਫੋਟੋ ਤੇ ਜੋ ਵੀਡੀਓ ਆ ਸਾਹਮਣੇ ਆਈ ਆ, ਕੁਝ ਕੁ ਸਕਿੰਟਾਂ ਦੀ ਵੀਡੀਓ ਆ ਤੇ ਫੋਟੋ ਆ, ਉਹਦੇ ਵਿੱਚ ਸੱਚਮੁੱਚ ਹੀ ਜਾਪਦਾ ਗਾ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਜਿਸ ਤਰ੍ਹਾਂ ਕਿ ਸੈਸ਼ਨ ਦੇ ਵਿੱਚ ਭਾਸ਼ਣ ਦਿੱਤਾ ਹੋਵੇ। ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਜਦੋਂ ਆਜ਼ਾਦੀ ਦੀ ਗੱਲ ਕੀਤੀ ਕਿ ਸਾਡੀ ਕੌਮਾਂ ਦੇ ਨਾਲ ਧੱਕਾ ਹੋ ਰਿਹਾ, ਤੇ ਕਹਿੰਦੇ ਅਮਿਤ ਸ਼ਾਹ ਖੜਾ ਹੋ ਗਿਆ ਤੇ ਮੋਦੀ ਵੀ ਜਿਹੜਾ ਉੱਥੇ ਭਾਸ਼ਣ ਸੁਣਦਾ ਰਿਹਾ। ਇਹ ਗੱਲ ਦੇਖਣ ਨੂੰ ਸਾਹਮਣੇ ਆ ਰਹੀ ਆ, ਪਰ ਅਸਲ ਦੇ ਵਿੱਚ ਹਕੀਕਤ ਕੀ ਆ, ਕੀ ਇਹਦੇ ਵਿੱਚ ਸੱਚਾਈ ਆ, ਇਹ ਤਾਂ ਰੱਬ ਹੀ ਜਾਣਦਾ ਜਾਂ ਭਾਈ ਅਮ੍ਰਿਤਪਾਲ ਸਿੰਘ ਤੇ ਜਾਂ ਭਾਈ ਉਹਨਾਂ ਦੇ ਵਕੀਲ। ਇਹ ਗੱਲ ਬਾਹਰ ਕਿਉਂ ਨਹੀਂ ਨਿਕਲਣ ਦਿੱਤੀ ਜਾਂ ਇਹ ਸਪਸ਼ਟ ਕਿਉਂ ਨਹੀਂ ਕੀਤਾ ਜਾ ਰਿਹਾ, ਇਹ ਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ। ਇੱਥੋਂ ਤੱਕ ਵੀ ਦੱਸਿਆ ਜਾ ਰਿਹਾ ਹੈਗਾ ਕਿ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਸਹੁੰ ਚੁਕਾਈ ਆ, ਤੇ ਕਹਿੰਦੇ ਉਹਦੀ ਫੋਟੋ ਵਾਇਰਲ ਹੋਈ ਆ, ਤੇ ਦੂਸਰੇ ਪਾਸੇ ਕਿਹਾ ਜਾ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸੈਸ਼ਨ ਦੇ ਵਿੱਚ, ਜਦੋਂ ਸੈਸ਼ਨ ਖਤਮ ਹੁੰਦਾ ਹੈਗਾ, ਸਿਰਫ ਉਹਦੇ ਵਿੱਚ 8 ਬੰਦੇ ਮੌਜੂਦ ਰਹਿੰਦੇ ਨੇ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਚੋਰੀਆਂ ਚੋਰੀਆਂ ਸਿਰਫ 1 ਮਿੰਟ ਦਾ ਸਮਾਂ ਦਿੱਤਾ ਗਿਆ ਸੀ ਕਿ ਉਹ ਕੀ ਬੋਲਦੇ ਆ, ਕੀ ਕਹਿੰਦੇ ਆ, ਤੇ ਉਸ ਨੂੰ ਲੈ ਕੇ ਕਿ ਸਰਕਾਰਾਂ ਅੱਗੇ ਨਿਰਣਾ ਕਰਨਗੀਆਂ। ਕਹਿੰਦੇ ਇਹ ਬੜਾ ਵੱਡਾ ਜਿਹੜਾ ਇੱਕ ਭੰਬਲ ਭੂਸਾ ਕਹਿ ਦਈਏ ਇਹਨੂੰ ਆਪਾਂ, ਜਾਂ ਇਹ ਕਹਿ ਦਈਏ ਕਿ ਸਰਕਾਰਾਂ ਵੱਲੋਂ ਅਫਵਾਹ ਉਡਾਈ ਗਈ ਆ ਜਾਂ ਵਿਰੋਧੀਆਂ ਵੱਲੋਂ ਇਹ ਅਫਵਾਹ ਉਡਾਈ ਗਈ ਆ, ਜਾਂ ਅਸਲ ਇਹਦੇ ਵਿੱਚ ਕੀ ਸੱਚਾਈ ਆ, ਕੀ ਨਾ ਸੱਚਾਈ ਆ। ਬੇਗਲ ਅਸੀਂ ਇਸ ਗੱਲ ਨੂੰ ਸੱਚ ਨਹੀਂ ਮੰਨ ਸਕਦੇ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਕੋਈ ਬਿਆਨ ਨਹੀਂ ਆਇਆ ਇਸ ਗੱਲ ਤੇ, ਉਹਨਾਂ ਦੀ ਮਾਤਾ ਵੱਲੋਂ ਜਾਂ ਅਮ੍ਰਿਤਪਾਲ ਦੇ ਵਕੀਲ ਨੇ ਉਹਨਾਂ ਵੱਲੋਂ ਕੋਈ ਇਹੋ ਜਿਹਾ ਬਿਆਨ ਨਹੀਂ ਆਇਆ। ਪਰ ਆਖਰ ਜਿਹੜਾ ਇੱਕ ਸਭ ਸਾਹਮਣੇ ਬਾਹਰ ਆ ਰਿਹਾ ਹੈਗਾ, ਇਹ ਵਿਰੋਧੀ ਲੋਕਾਂ ਦੀਆਂ ਚਾਲਾਂ ਨੇ ਜਾਂ ਫਿਰ ਆਪਾਂ ਕਹਿ ਦਈਏ ਕਿ ਸੱਚੀ ਮੁੱਚੀ ਆ, ਇਹ ਤੇ ਕੁਝ ਵੀ ਆਪਾਂ ਅੱਜ ਤੱਕ ਕਹਿਣ ਨੂੰ ਤਿਆਰ ਨਹੀਂ। ਪਰ ਇਹ ਜਿਹੜੇ ਵੱਡੇ ਸਵਾਲ ਨੇ ਆਪਣੇ ਆਪ ਦੇ ਵਿੱਚ ਇਹ ਬੜੇ ਕੁਝ ਵੱਡਾ ਬਿਆਨ ਕਰਦੇ ਨੇ, ਕਿਉਂਕਿ ਜਿਸ ਤਰ੍ਹਾਂ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲਾਂ ਵੱਲੋਂ ਰਿਟ ਪਾਈ ਗਈ ਸੀ, ਸਿਰਫ ਉਸ ਦਿਨ 14 ਦਿਨ ਰਹਿੰਦੇ ਸੀ, 14 ਦਿਨ ਵੀ ਮੈਨੂੰ ਲੱਗਦਾ ਹੁਣ ਪੂਰੇ ਹੋ ਗਏ, ਤੇ ਇਸ ਕਰਕੇ ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਉੱਥੇ ਹਾਜ਼ਰੀ ਲਵਾਉਣ ਦਾ ਕਹਿੰਦੇ ਮੌਕਾ ਦਿੱਤਾ ਗਿਆ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ? ਆਪਣੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਸੱਚਮੁੱਚ ਭਾਈ ਅਮ੍ਰਿਤਪਾਲ ਸਿੰਘ ਨੂੰ ਚੋਰੀਆਂ ਚੋਰੀਆਂ ਸੰਸਦ ਦੇ ਵਿੱਚ 1 ਮਿੰਟ ਦਾ ਸਮਾਂ ਦੇਣ ਤੇ ਉਹਦੀ ਹਾਜ਼ਰੀ ਲਵਾਈ ਗਈ ਆ। ਕੀ ਵਿਰੋਧੀ ਤੇ ਅਮਿਤ ਸ਼ਾਹ ਘਬਰਾਏ ਕਿਉਂ ਨੇ ਜਾਂ ਪੰਜਾਬ ਸਰਕਾਰ ਕਿਉਂ ਘਬਰਾਈ ਆ? ਕਿਉਂਕਿ ਉਹ ਚੁਣਿਆ ਹੋਇਆ ਨੁਮਾਇੰਦਾ ਗਾ, ਐਮਪੀ ਆ ਪੰਜਾਬ ਦਾ, ਨੌਜਵਾਨ ਆ, ਉਹਨੇ ਕੋਈ ਮਾੜਾ ਕੰਮ ਨਹੀਂ ਕੀਤਾ।
ਤੇ ਇਹ ਬੜੇ ਵੱਡੇ ਸਵਾਲ ਨੇ, ਬੜੇ ਗੁੰਝਲਦਾਰੀ ਕਹਾਣੀ ਬਣੀ ਹੋਈ ਆ। ਜਿਸ ਤਰ੍ਹਾਂ ਚੋਰੀਓਂ ਸਹੁੰ ਚੁਕਾਈ ਗਈ ਹੈ ਲੋਕ ਸਭਾ ਦੇ ਸਪੀਕਰ ਵੱਲੋਂ, ਕੋਈ ਵੀਡੀਓਗ੍ਰਾਫੀ ਨਹੀਂ ਸਾਹਮਣੇ ਆਈ, ਕੋਈ ਉਹਦੀ ਫੋਟੋ ਸਾਹਮਣੇ ਨਹੀਂ ਆਈ, ਜਾਂ ਉੱਥੇ ਕੌਣ-ਕੌਣ ਮੌਜੂਦ ਸੀ ਇਹ ਵੀ ਨਹੀਂ ਪਤਾ ਲੱਗਿਆ। ਇਸ ਕਰਕੇ ਲੋਕਾਂ ਵੱਲੋਂ ਇਹ ਕਿਆਸ ਕਿਆਰੀਆਂ ਲਗਾਈਆਂ ਜਾ ਰਹੀਆਂ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਹੋ ਸਕਦਾ ਕਿ ਜਿਸ ਤਰ੍ਹਾਂ ਚੋਰੀਓਂ ਸਹੁੰ ਚੁਕਾਈ ਗਈ ਹੋਵੇ, ਉਸ ਤਰ੍ਹਾਂ ਹੀ ਭਾਈ ਅਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਸਿੱਧਾ ਜਿਹੜਾ ਕਹਿੰਦੇ ਕਿ ਲੋਕ ਸਭਾ ਦੇ ਵਿੱਚ ਲਿਜਾਇਆ ਗਿਆ ਹੋਵੇ। ਇਹ ਬੜੇ ਲੋਕਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਸੇ ਜਾ ਰਹੇ ਨੇ ਤੇ ਕੁਝ ਕਹਿ ਰਹੇ ਆ ਵਿਰੋਧੀ ਦੇ ਚਾਲਾਂ ਨੇ, ਕੁਝ ਕਹਿ ਰਹੇ ਆ ਜੀ ਐਡਿਟ ਫੋਟੋਆਂ ਕੀਤੀਆਂ ਹੋਈਆਂ ਨੇ। ਇਹ ਹਜੇ ਤੱਕ ਪੂਰਾ ਜਿਹੜਾ ਵੇਰਵਾ ਗਾ, ਆਉਣ ਵਾਲੇ ਦਿਨਾਂ 'ਚ ਗੱਲ ਸਾਫ਼ ਹੋ ਜਾਊਗੀ। ਪਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣਾ ਇਹਦੇ ਵਿੱਚ। ਜਿੰਨਾ ਚਿਰ ਤੁਸੀਂ ਕਮੈਂਟ ਨਹੀਂ ਲਿਖਦੇ, ਚਾਹੇ ਤੁਸੀਂ ਭਾਈ ਅਮ੍ਰਿਤਪਾਲ ਸਿੰਘ ਦੇ ਹਮਾਇਤੀ ਹੋ, ਚਾਹੇ ਤੁਸੀਂ ਵਿਰੋਧੀ ਹੋ, ਕਮੈਂਟ ਲਿਖਣ ਦਾ ਹਰ ਇੱਕ ਨੂੰ ਅਧਿਕਾਰ ਆ ਸਾਰਥਕ ਭਾਸ਼ਾ ਦੇ ਵਿੱਚ, ਕਿਉਂਕਿ ਅਸੀਂ ਹਰ ਇੱਕ ਦਾ ਮੁੱਦਾ ਜਿਹੜਾ ਹੈਗਾ ਉਹ ਨਾਲ ਨਾਲ ਲੈ ਕੇ ਚੱਲਦੇ ਆ। ਪਰ ਜੋ ਭਾਈ ਅਮ੍ਰਿਤਪਾਲ ਸਿੰਘ ਦੇ ਲਈ ਜਿਹੜਾ ਲਗਾਤਾਰ ਜਿਹੜੀਆਂ ਇਹ ਖਬਰਾਂ ਫਲੈਸ਼ ਹੋ ਰਹੀਆਂ ਨੇ, ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਇਹ ਕਿਉਂ ਜਿਹੜਾ ਬਾਰ-ਬਾਰ ਇਸ ਤਰ੍ਹਾਂ ਹੋ ਰਿਹਾ ਹੈਗਾ, ਇਹ ਬੜੀ ਸੋਚਣ ਤੇ ਸਮਝਣ ਦੀ ਲੋੜ ਆ। ਇਸ ਕਰਕੇ ਜਿਹੜਾ ਸਭ ਤੋਂ ਵੱਡੀ ਖਬਰ ਇਹ ਅੱਜ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜਾਣੀ ਕਿ ਸਹੁੰ ਚੁਕਾਈ ਗਈ ਆ ਸੈਸ਼ਨ ਦੇ ਵਿੱਚ, ਇਹ ਅਹਿਮ ਮੁੱਦਾ ਗਾ ਕਿ ਇਹਨਾਂ ਉੱਤੇ ਤੁਸੀਂ ਕੀ ਆਪਣੀ ਟਿੱਪਣੀ ਕਰਨਾ ਚਾਹੁੰਦੇ ਹੋ, ਕੀ ਤੁਹਾਡੀ ਰਾਏ ਆ, ਇਹ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।